ਹੁਣ ਪੁੱਤਰਾਂ ਵਾਲੇ 45-45 ਲੱਖ ਰੁਪਈਆ ਚੁੱਕੀ ਫਿਰਦੇ ਆ ਵੀ ਕੋਈ ਧੀ ਮਿਲੇ ਜਿਹਨੇ IELTS ਕੀਤਾ ਹੋਵੇ। ਹੁਣ ਧੀਆਂ ਦੀ ਚੜ੍ਹਾਈ ਹੈ, ਧੀਆਂ ਪੜ੍ਹੀਆਂ ਲਿਖੀਆਂ ਨੇ, ਅੰਗਰੇਜ਼ੀ ਦੀ ਔਖੀ ਪੜ੍ਹਾਈ, IELTS ਦੀ ਡਿਗਰੀ ਉਹਨਾਂ ਦੇ ਕੋਲ ਹੈ। ਵੀ ਧੀਆਂ ਜਿਹੜੀਆਂ ਇੱਧਰੋਂ ਪੁੱਤਰਾਂ ਵਾਲਿਆਂ ਦਾ ਕਿਸੇ ਨੇ 30 ਲੱਖ ਰੁਪਈਆ ਲਵਾਇਆ, ਕਿਸੇ ਨੇ 40 ਲਵਾਇਆ, ਕਿਸੇ ਨੇ 45, ਤੇ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ। 90 ਦੇ ਦਹਾਕਿਆਂ ਦੇ ਵਿੱਚ ਬਹੁਤ ਧੀਆਂ ਦਾਜ ਦੀ ਬਲੀ ਵੀ ਚੜ੍ਹੀਆਂ। ਫਿਰ 90 ਤੋਂ ਲੈ ਕੇ ਲਗਭਗ 2000 ਤੱਕ ਜਾਂ 2002, 3, 4, 5 ਤੱਕ ਬੜੀਆਂ ਜਿਹੜੀਆਂ ਧੀਆਂ ਨੇ, ਸਿੱਖਾਂ ਨੇ ਮਾਂ ਦੀ ਕੁੱਖ ਦੇ ਵਿੱਚ ਵੀ ਖਤਮ ਕੀਤੀਆਂ। ਪੁੱਤਰ ਦੀ ਲਾਲਸਾ, ਪੁੱਤਰ ਦੀ ਪ੍ਰਾਪਤੀ ਵਾਸਤੇ ਬੜੀਆਂ ਜਿਹੜੀਆਂ ਧੀਆਂ ਨੇ ਮਾਂ ਦੀ ਕੁੱਖ ਦੇ ਵਿੱਚ ਵੀ ਕਤਲ ਕੀਤੀਆਂ, ਕਰਵਾਈਆਂ ਗਈਆਂ। ਇੱਕ ਔਰਤ ਹੀ ਔਰਤ ਨੂੰ ਜਨਮ ਦੇਣ ਤੋਂ ਗੁਰੇਜ਼ ਕਰਦੀ ਰਹੀ। ਆ ਹੁਣ ਥੋੜ੍ਹਾ ਜਿਹਾ ਸਮਾਜ ਸਾਡਾ ਸੁਧਰਿਆ ਹੈ। ਧੀ ਤੇ ਪੁੱਤਰ ਨੂੰ ਇੱਕ ਸਮਾਨ ਦਰਜਾ ਜਿਹੜਾ ਉਹ ਦਿੱਤਾ ਜਾਣਾ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਗੱਲ ਬਹੁਤ ਖੁਸ਼ੀ ਦੀ ਹੈ। ਹੁਣ ਧੀਆਂ ਦਾ ਮੁੱਲ ਪੈ ਰਿਹਾ ਹੈ। ਹੁਣ ਪੁੱਤਾਂ ਕੋਲੋਂ ਤੇ ਅੰਗਰੇਜ਼ੀ ਦੀ ਪੜ੍ਹਾਈ ਪੜ੍ਹੀ ਨਹੀਂ ਨਾ ਜਾਂਦੀ, ਤੇ ਆਹ ਧੀਆਂ ਹੀ ਲੈ ਕੇ ਗਈਆਂ ਨਾ ਵਿਦੇਸ਼ਾਂ ਦੇ ਵਿੱਚ ਪੁੱਤਰਾਂ ਨੂੰ। ਸਮਾਂ ਪਲਟਾ ਖਾਂਦਾ ਹੈ, ਜ਼ਰੂਰ ਖਾਂਦਾ ਹੈ। ਪਹਿਲੋਂ ਪੁੱਤਰਾਂ ਵਾਲੇ ਦਾਜ ਮੰਗਦੇ ਰਹੇ, ਧੀਆਂ ਵਾਲੇ ਟਰਾਲੀਆਂ ਟਰੱਕ ਭਰ ਭਰ ਕੇ ਦਾਜ ਦੇ ਦਿੰਦੇ ਰਹੇ। ਹੁਣ ਗੇੜਾ ਉਲਟਾ ਚੱਲ ਪਿਆ ਹੈ। ਹੁਣ ਪੁੱਤਰਾਂ ਵਾਲੇ 45-45 ਲੱਖ ਰੁਪਈਆ ਚੁੱਕੀ ਫਿਰਦੇ ਆ ਵੀ ਕੋਈ ਧੀ ਮਿਲੇ ਜਿਹਨੇ IELTS ਕੀਤਾ ਹੋਵੇ। ਪੁੱਤਰਾਂ ਵਾਲਿਆਂ ਦਾ ਜ਼ੋਰ ਰਿਹਾ, ਉਹਨਾਂ ਨੇ ਰੱਜ ਰੱਜ ਕੇ ਮਨ ਆਈਆਂ ਕੀਤੀਆਂ। ਹੁਣ ਧੀਆਂ ਦੀ ਚੜ੍ਹਾਈ ਹੈ, ਧੀਆਂ ਪੜ੍ਹੀਆਂ ਲਿਖੀਆਂ ਨੇ, ਅੰਗਰੇਜ਼ੀ ਦੀ ਔਖੀ ਪੜ੍ਹਾਈ, IELTS ਦੀ ਡਿਗਰੀ ਉਹਨਾਂ ਦੇ ਕੋਲ ਹੈ ਤੇ ਵਿਆਹ ਸੌਦੇਬਾਜ਼ੀਆਂ ਵਾਲੇ ਹੋ ਰਹੇ ਆ। ਵੀ ਧੀਆਂ ਜਿਹੜੀਆਂ ਇੱਧਰੋਂ ਪੁੱਤਰਾਂ ਵਾਲਿਆਂ ਦਾ ਕਿਸੇ ਨੇ 30 ਲੱਖ ਰੁਪਈਆ ਲਵਾਇਆ, ਕਿਸੇ ਨੇ 40 ਲਵਾਇਆ, ਕਿਸੇ ਨੇ 45, ਤੇ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ। ਉਹ ਜਿਹਨੇ 45 ਲੱਖ ਲਾਇਆ, 40 ਲੱਖ ਲਾਇਆ, ਉਹ ਵਿਚਾਰਾ ਇੱਥੇ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋਂਦਾ ਪਿਆ। ਪਰ ਹੋਸ਼ ਵਿੱਚ ਰਹਿਣਾ ਚਾਹੀਦਾ, ਜੇ ਸਮਾਂ ਪੁੱਤਰਾਂ ਵਾਲਿਆਂ ਦਾ ਨਹੀਂ ਰਿਹਾ ਤੇ ਧੀਆਂ ਵਾਲਿਆਂ ਦਾ ਆ ਗਿਆ, ਤੇ ਜੇ ਇਸੇ ਤਰ੍ਹਾਂ ਅਸੀਂ ਪਾਪ ਕਰਮ ਕਰਦੇ ਰਹੇ, ਪੈਸੇ ਕਿਸੇ ਦੇ ਲਵਾ ਕੇ ਨਜ਼ਾਰੇ ਉੱਥੇ ਆਪ ਲੁੱਟਦੇ ਰਹੇ ਨਾ, ਸਮਾਂ ਇਹ ਵੀ ਬਦਲ ਜਾਣਾ। ਆਖੋ ਸਤਿਨਾਮ ਸ਼੍ਰੀ। ਸੋ ਧੀ ਦੀ ਹੱਤਿਆ ਦਾ ਵੀ ਬਹੁਤ ਵੱਡਾ ਪਾਪ, ਤੇ ਗੁਰਬਾਣੀ ਇਸ ਨੂੰ ਬੱਜਰ ਪਾਪ ਕਿਲਵਿਖ ਦੇ ਵਿੱਚ ਗਿਣਦੀ ਹੈ। ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਤਾਣ।